ਮੇਰੇ ਪਿਤਾ ਸਰਦਾਰ ਸਰਦੂਲ ਸਿੰਘ ਪੁੱਤਰ ਵਿਰਸਾ ਸਿੰਘ ਕਿਸਾਨੀ ਅੰਦੋਲਨ ਦੌਰਾਨ ਸ਼ਹੀਦ ਹੋ ਗਏ ਸੀ। ਅੱਜ ਸਾਨੂੰ Punjab ਸਰਕਾਰ ਨੇ ਨਿਯੁਕਤੀ ਪੱਤਰ ਦਿੱਤੇ ਹਨ। ਅਸੀਂ Punjab ਸਰਕਾਰ ਦਾ, ਹਲਕਾ ਭੈਣ ਨਰਿੰਦਰ ਕੌਰ ਭਰਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੈ। ਨਾਲ ਹੀ ਅਸੀਂ ਕਿਸਾਨ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਉਂਕਿ ਪੈਸੇ ਨਾਲ ਉਹੀ ਗੱਲ ਜਿਵੇਂ ਪਹਿਲਾਂ ਪਿੱਛੇ ਮਾਮਾ ਜੀ ਨੇ ਕਹੀ ਸੀ ਵੀ ਪੈਸੇ ਨਾਲ ਵੱਡੇ ਵੱਡੇ ਘਰ ਲੈ ਕੇ ਚਲੇ ਜਾਂਦੇ ਆ, ਗਰੀਬ ਕਿਤੇ ਨਾ ਕਿਤੇ ਰਹਿ ਜਾਂਦੇ ਆ।
ਮੈਂ ਅੱਜ ਸੰਗਰੂਰ ਗਏ ਸੀ, ਉੱਥੇ ਆਪਾਂ ਨੂੰ ਨੌਕਰੀ ਦਾ ਲੈਟਰ ਮਿਲ ਗਿਆ। ਹਾਂ, ਕੱਲ੍ਹ ਨੂੰ ਡਿਊਟੀ ਜਾਣਾ ਪਹਿਲਾ ਦਿਨ ਹੈ। ਨਾਲੇ ਆਪਾਂ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਆਪਾਂ ਨੂੰ ਨੌਕਰੀ ਦਿੱਤੀ ਹੈ। ਉੱਥੇ ਆਪਣੇ ਹੋਰ ਵੀ ਬੰਦੇ ਸੀ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ ਸੰਗਰੂਰ ਦਿਆਂ ਨੂੰ। ਹਾਂ, ਸਾਰੇ ਨੌਕਰੀਆਂ ਦਿੱਤੀਆਂ ਸਰਕਾਰ ਨੇ ਅੱਜ।
Scroll Punjab ਤੇ ਤੁਹਾਡਾ ਸਵਾਗਤ ਹੈ ਤੇ ਮੈਂ ਰਸ਼ਪਿੰਦਰ ਸਿੰਘ। ਲਗਾਤਾਰ Punjab ਸਰਕਾਰ ਦੇ ਵੱਲੋਂ ਲੋਕਾਂ ਨੂੰ ਰੁਜ਼ਗਾਰ ਤਾਂ ਦਿੱਤਾ ਜਾ ਰਿਹਾ, ਪਰ ਉਸ ਦੇ ਚੱਲਦਿਆਂ ਅੱਜ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਕਿਸਾਨ ਦੇ ਪਰਿਵਾਰ ਨੂੰ ਰੁਜ਼ਗਾਰ ਦਿੱਤਾ, ਇੱਕ ਜ਼ਿੰਦਗੀ ਦੀ ਨਵੀਂ ਆਸ ਦੀ ਸ਼ੁਰੂਆਤ ਦਿੱਤੀ ਹੈ। ਤਾਂ ਮੇਰੇ ਨਾਲ ਦਵਿੰਦਰ ਸਿੰਘ ਜੀ ਮੌਜੂਦ ਨੇ। ਦਵਿੰਦਰ ਜੀ, ਕਿਹੜੀ ਨੌਕਰੀ ਮਿਲੀ ਹੈ ਸਰਕਾਰ ਦੇ ਵੱਲੋਂ?
ਸਾਨੂੰ ਖੇਤੀਬਾੜੀ ਮਹਿਕਮੇ 'ਚ ਨੌਕਰੀ ਮਿਲੀ ਹੈ ਜੀ। ਹਾਂਜੀ,
ਕਿੰਨੇ ਸਾਲ ਹੋ ਗਏ ਇਸ ਸਰਕਾਰ ਤੋਂ ਆਸ ਕਰਦੇ ਨੂੰ?
ਹੋ ਗਏ ਦੋ, ਜਦੋਂ ਦੀ ਸਰਕਾਰ ਬਣੀ ਉਦੋਂ ਤੋਂ ਆਸ ਹੀ ਰੱਖੀ ਬੈਠੇ ਸੀ ਜੀ ਨੌਕਰੀਆਂ ਮਿਲਣਗੀਆਂ ਜੀ। ਹਾਂਜੀ,
ਤਾਂ ਬਾਪੂ ਜੀ ਕਦੋਂ ਸ਼ਹੀਦ ਹੋ ਗਏ ਸੀ, ਇਹਦੇ ਬਾਰੇ ਵੀ ਥੋੜ੍ਹਾ ਜਿਹਾ।
ਇਹ ਛੱਬੀ ਦਸ ਦੋ ਹਜ਼ਾਰ ਇੱਕੀ ਨੂੰ ਸ਼ਹੀਦ ਹੋਏ ਸੀ ਜੀ ਕਿਸਾਨੀ ਅੰਦੋਲਨ ਦੌਰਾਨ। ਉਹ ਜਦੋਂ ਦਾ ਅੰਦੋਲਨ ਚੱਲਿਆ, ਅੰਦੋਲਨ 'ਚ ਹੀ ਰਹੇ ਨੇ ਜੀ ਉਹ।
ਅੱਛਾ ਜੀ, ਤਾਂ ਪੂਰੀ ਉੱਥੇ ਵੀ ਕਿਸਾਨੀ ਦੇ ਲਈ ਮਿਹਨਤ ਕੀਤੀ ਹੈ।
ਹਾਂਜੀ ਹਾਂ- ਹਾਂਜੀ ਹਾਂਜੀ ਹਾਂਜੀ।
ਸਹੀ ਹੈ। ਤਾਂ ਹੁਣ ਕਿੰਨੇ ਸਮੇਂ ਪਰਿਵਾਰ ਦੀ ਗੱਲ ਕੀਤੀ ਜਾਏ, ਪਰਿਵਾਰ 'ਚ ਕੌਣ ਕੌਣ ਹੈ ਤੇ ਕਿਵੇਂ ਕੰਮ ਕਾਰ ਕੀ ਸੀ ਪਹਿਲਾਂ?
ਪਰਿਵਾਰ 'ਚ ਅਸੀਂ ਦੋ ਭਾਈ ਹਾਂ ਜੀ, ਆਪਣੇ ਮਾਤਾ ਇਕੱਠੀ ਜੁਆਇੰਟ ਫੈਮਿਲੀ ਹੈ ਜੀ ਆਪਣੀ। ਹਾਂਜੀ, ਸਾਡੇ ਕੋਲ ਦੋ ਏਕੜ ਜ਼ਮੀਨ ਹੈ ਜੀ, ਦੋਨਾਂ ਭਾਈਆਂ ਕੋਲ ਹੈ ਜੀ। ਹਾਂਜੀ, ਗੁਜ਼ਾਰਾ ਤਾਂ ਫਿਰ ਤੁਹਾਨੂੰ ਪਤਾ ਦੋ ਏਕੜ 'ਤੇ ਕਿੰਨਾ ਕੁ ਹੁੰਦਾ ਜੀ।
ਤਾਂ ਅਸੀਂ ਕਹਿ ਸਕਦੇ ਹਾਂ ਬੜੀ ਮੁਸ਼ਕਲ ਨਾਲ ਜਿਹੜਾ ਗੁਜ਼ਾਰਾ ਚੱਲ ਰਿਹਾ ਸੀ।
ਹਾਂਜੀ,
ਠੀਕ ਹੈ। ਤਾਂ ਹੁਣ ਕਿਵੇਂ ਦੇਖਦੇ ਹੋ ਸਰਕਾਰ ਦੇ ਵੱਲੋਂ?
ਹੁਣ ਤਾਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ, Punjab ਸਰਕਾਰ ਦਾ, ਸਾਡੇ ਹਲਕੇ ਤੋਂ ਭੈਣ ਨਰਿੰਦਰ ਕੌਰ ਬਰਾਜ ਦਾ ਬਹੁਤ ਬਹੁਤ ਧੰਨਵਾਦ, ਐਮ ਐਲ ਏ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਹੈ ਜੀ।
ਤਾਂ ਅਸੀਂ ਵੀ ਸਰਕਾਰ ਨੌਕਰੀ ਦਊਗੀ ਕਿਉਂਕਿ ਰੁਜ਼ਗਾਰ ਲਗਾਤਾਰ ਸਰਕਾਰ ਦੇ ਰਹੀ ਹੈ, ਵੀ ਆਪਾਂ ਨੂੰ ਵੀ ਮੌਕਾ ਮਿਲੂਗਾ।
ਨਹੀਂ, ਪਹਿਲਾਂ ਦੇ ਵਿੱਚ ਇਹ ਆਸ ਖਤਮ ਹੋ ਗਈ ਸੀ ਜੀ, ਫਿਰ ਹੁਣ ਇਹਨਾਂ ਨੇ ਮੀਟਿੰਗ ਕਰੀ ਸੀ, ਸਾਨੂੰ ਦਿੱਤਾ ਸੀ ਤੁਹਾਨੂੰ ਅਸੀਂ ਨੌਕਰੀਆਂ ਦੇਵਾਂਗੇ ਜਲਦੀ ਤੋਂ ਜਲਦੀ। ਇਹਨਾਂ ਆਪਣਾ ਵਾਅਦਾ ਪੂਰਾ ਕਰੇ ਜੀ ਇਹਨਾਂ ਨੇ।
ਤਾਂ ਜਿਵੇਂ ਕਹਿੰਦੇ ਹੁੰਦੇ ਸੀ ਕਿ ਆਮ ਘਰਾਂ ਦਿਆਂ ਨੂੰ ਤਾਂ ਨੌਕਰੀਆਂ ਨਹੀਂ ਮਿਲਦੀਆਂ, ਤਾਂ ਹੁਣ ਲੱਗਦਾ ਕਿਤੇ ਨਾ ਕਿਤੇ
ਨਹੀਂ, ਤੁਹਾਡੇ ਸਾਹਮਣੇ ਹੀ ਹੈ ਜੀ, ਹੁਣ ਮਿਲ ਹੀ ਰਹੀਆਂ ਨੇ, ਤੁਸੀਂ ਦੇਖ ਹੀ ਰਹੇ ਹੋ ਜੀ। ਹਾਂਜੀ।
ਕਿਸ ਤਰੀਕੇ ਦੇਖਦੇ ਹੋ ਜਿਹੜਾ ਨੌਕਰੀ ਦਿੱਤੀ ਹੈ, ਪਰਿਵਾਰ ਕਿੱਦਾਂ?
ਬਹੁਤ ਵਧੀਆ ਸਰਕਾਰ ਦਾ ਉਪਰਾਲਾ ਜੀ ਇਹ, ਮਤਲਬ ਗਰੀਬ ਪਰਿਵਾਰ ਨੂੰ ਨੌਕਰੀ ਦੇ ਰਹੀ।
ਹੂੰ
ਅੱਗੇ ਤਾਂ ਪੈਸੇ ਵਾਲੇ ਰਹਿ ਜਾਂਦੇ, ਗਰੀਬ ਪਰਿਵਾਰ ਵਿਚਾਰੇ ਰਹਿ ਜਾਂਦੇ ਸੀ।
ਹੂੰ
ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜੀ ਇਹ, ਬਹੁਤ ਧੰਨਵਾਦ ਸਰਕਾਰ ਦਾ।
ਬਹੁਤ ਹੀ ਵਧੀਆ। ਸਹੀ ਹੈ। ਤਾਂ ਲੱਗਦਾ ਕਿਤੇ ਨਾ ਕਿਤੇ ਸਰਕਾਰ ਰੁਜ਼ਗਾਰ ਨਾਲ ਜੋੜ ਰਹੀ ਹੈ, ਪੈਸੇ ਨਾਲੋਂ ਜ਼ਿਆਦਾ ਰੁਜ਼ਗਾਰ ਮਿਲਣਾ ਚਾਹੀਦਾ।
ਬਹੁਤ ਬਹੁਤ ਸੋਹਣੀ ਗੱਲ ਹੈ ਜੀ, ਸਰਕਾਰ ਦੀ ਸੋਚ ਵਧੀਆ ਵੈਸੇ, ਮਤਲਬ ਗਰੀਬ ਘਰਾਂ ਨੂੰ ਨੌਕਰੀਆਂ ਦੇ ਰਹੀ ਹੈ, ਬਹੁਤ ਚੰਗੀ ਗੱਲ ਹੈ ਜੀ, ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਹੂੰ ਤਾਂ ਕਿਤੇ ਨਾ ਕਿਤੇ ਸਰਕਾਰ ਦੇ ਵੱਲੋਂ ਕੰਮ ਕਾਰ ਕੀਤੇ ਨੇ। ਵੀਰੇ, ਕਿਸ ਤਰੀਕੇ ਦੇਖਦੇ ਹੋ ਬਾਈ ਨੂੰ ਨੌਕਰੀ ਦਿੱਤੀ ਹੈ?
ਬਹੁਤ ਵਧੀਆ ਵੀਰੇ, ਪਹਿਲਾਂ ਨਾਲੋਂ ਅਫਸਰਸ਼ਾਹੀ ਦੇ ਵਿੱਚ ਵੀ ਕਾਫੀ ਫਰਕ ਮਿਲਿਆ। ਜਿਵੇਂ ਹੁਣ ਅਸੀਂ ਗੱਲ ਕਰੀਏ ਵੀ ਇਹਨਾਂ ਨੂੰ ਖੇਤੀਬਾੜੀ ਅਦਾਰੇ ਦੇ ਵਿੱਚ ਨੌਕਰੀ ਮਿਲੀ ਹੈ ਨਾ ਜੀ, ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ।
ਹੂੰ
ਉਹਨਾਂ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ, ਬਹੁਤ ਸੁਲਝੇ ਢੰਗ ਨਾਲ ਸਾਨੂੰ ਸਾਰਾ ਕੁਝ ਦੱਸਿਆ ਅਤੇ ਇਹਨਾਂ ਦੀ ਜੁਆਇਨਿੰਗ ਕਰਾਈ।
ਸਹੀ ਹੈ।
ਬਾਕੀ ਤੁਹਾਨੂੰ ਪਤਾ ਹੀ ਹੈ ਵੀਰੇ, ਜਦੋਂ ਘਰ ਦਾ ਇੱਕ ਮੁਖੀ ਚਲਿਆ ਜਾਂਦਾ ਤਾਂ ਉਹਦੇ ਨਾਲ ਘਰ ਹਿੱਲ ਜਾਂਦਾ ਹੈਗਾ। ਘਰ ਦਾ ਕੋਈ ਵੀ ਜੀਅ ਚਲਿਆ ਜਾਵੇ, ਜਦੋਂ ਮੁਖੀ ਚਲਿਆ ਜਾਵੇ ਫਿਰ ਤਾਂ ਘਰ ਬਿਲਕੁਲ ਹੀ ਹਿੱਲ ਜਾਂਦਾ। ਕਿਸਾਨੀ ਅੰਦੋਲਨ ਦੇ ਨਾਲ ਮੇਰੇ ਮਾਮਾ ਜੀ ਦੀ ਡੈਥ ਹੋਈ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਕਿਸਾਨੀ ਅੰਦੋਲਨ ਦੀਆਂ ਕਮੇਟੀਆਂ ਸੀ, ਉਹਨਾਂ ਦੇ ਨਾਲ ਲੱਗ ਕੇ ਦਵਿੰਦਰ ਸਿੰਘ ਜੀ ਆਪਣੀ ਨੌਕਰੀ ਦੇ ਲਈ ਸੰਘਰਸ਼ ਕਰਦੇ ਰਹੇ ਸੀਗੇ, ਠੀਕ ਹੈ। ਜਿਵੇਂ ਜਿਵੇਂ ਤੁਹਾਨੂੰ ਪਤਾ ਵੀ ਉੱਤੋਂ ਸਿਸਟਮ ਦੇ ਹਿਸਾਬ ਨਾਲ ਚੱਲਦਾ ਸਾਰਾ ਕੁਛ ਹੈ ਨਾ, ਉਵੇਂ ਨਰਿੰਦਰ ਕੌਰ ਭਰਾ ਜੀ ਐਮ ਐਲ ਏ ਹਲਕਾ ਸੰਗਰੂਰ ਦਾ, ਉਹਨਾਂ ਦਾ ਵੀ ਕਾਫੀ ਸਹਿਯੋਗ ਰਿਹਾ, ਠੀਕ ਹੈ ਜੀ। ਅਤੇ ਉਹਨਾਂ ਨੇ ਨੌਕਰੀ ਤੱਕ ਅੱਜ ਉਹ ਕੀਤਾ ਜੀ ਅਤੇ ਅੱਜ ਇਹਨਾਂ ਦੀ ਜੁਆਇਨਿੰਗ ਹੋਈ ਹੈ ਅਤੇ ਕੱਲ੍ਹ ਨੂੰ ਆਪਣੀ ਡਿਊਟੀ 'ਤੇ ਇਹ ਜਾਣਗੇ ਜੀ।
ਤਾਂ ਅਸੀਂ ਕਹਿ ਸਕਦੇ ਹਾਂ, ਕਿਉਂਕਿ ਹਰ ਇੱਕ ਇਨਸਾਨ ਨੂੰ ਜੇਕਰ ਅੱਗੇ ਵਧਾਉਣਾ ਹੋਵੇ ਉਸ ਦਾ ਹੱਥ ਫੜਨਾ ਹੁੰਦਾ, ਤਾਂ ਅਸੀਂ ਕਹਿ ਸਕਦੇ ਹਾਂ ਜਿਸ ਤਰੀਕੇ ਜ਼ਮੀਨ ਬਾਈ ਨੇ ਦੱਸਿਆ ਵੀ ਇੱਕ ਕਿੱਲਾ ਹੈ, ਤਾਂ ਹੁਣ ਨੌਕਰੀ ਦਿੱਤੀ ਹੈ, ਤਾਂ ਲੱਗਦਾ ਆਉਣ ਵਾਲੇ ਟਾਈਮ 'ਚ ਮਿਹਨਤ ਕਰਕੇ ਇੱਕ ਚੰਗਾ ਮੁਕਾਮ ਵੀ ਹਾਸਲ ਕਰ।
ਬਿਲਕੁਲ ਵੀਰੇ, ਦੇਖੋ ਮੇਰੀ ਗੱਲ ਸੁਣੋ, ਕੀ ਹੁੰਦਾ ਵੀ ਪੈਸੇ ਦੇ ਨਾਲ ਆਰਥਿਕ ਹਾਲਾਤ ਸਾਡੇ ਸੁਧਰਦੇ ਆ, ਹੈ ਨਾ। ਹੋਰ ਕੁਛ ਵੀ ਹੈ, ਚਾਹੇ ਜੇ ਮੰਨ ਲਓ ਸਾਡੇ ਕੋਲ ਜ਼ਮੀਨ ਵੱਧ ਹੁੰਦੀ ਹੈ, ਉਹਦੇ ਨਾਲ ਵੀ ਸਾਨੂੰ ਪੈਸਾ ਆਉਂਦਾ, ਪੈਸੇ ਨਾਲ ਹੀ ਆਰਥਿਕ ਹਾਲਾਤ ਸੁਧਰਦੇ ਆ। ਸਰਕਾਰੀ ਨੌਕਰੀ ਹੈ ਨਾ, ਇੱਕ ਸਾਡੇ ਭਾਰਤ ਦਾ ਬਹੁਤ ਵੱਡਾ ਚੈਲੰਜ ਹੈਗਾ ਸਰਕਾਰੀ ਨੌਕਰੀ ਲੈਣਾ, ਠੀਕ ਹੈ, ਅਤੇ ਉਹ ਵੀ ਪੈਸੇ ਤੋਂ ਬਿਨਾਂ ਲੈਣੀ, ਠੀਕ ਹੈ, ਕਿਉਂਕਿ ਪੈਸੇ ਨਾਲ ਉਹੀ ਗੱਲ ਜਿਵੇਂ ਪਹਿਲਾਂ ਪਿੱਛੇ ਮਾਮਾ ਜੀ ਨੇ ਕਹੀ ਸੀ ਵੀ ਪੈਸੇ ਨਾਲ ਵੱਡੇ ਵੱਡੇ ਘਰ ਲੈ ਕੇ ਚਲੇ ਜਾਂਦੇ ਆ, ਗਰੀਬ ਕਿਤੇ ਨਾ ਕਿਤੇ ਰਹਿ ਜਾਂਦੇ ਆ, ਪਰ ਉਹ ਚੀਜ਼ ਹੁਣ ਸਾਨੂੰ ਘੱਟ ਦੇਖਣ ਨੂੰ ਮਿਲਦੀ ਹੈ, ਠੀਕ ਹੈ ਨਾ। ਸਾਡੇ ਤੋਂ ਕਿਸੇ ਨੇ ਚਾਹ ਦਾ ਕੱਪ ਵੀ ਨਹੀਂ ਪੀਤਾ ਵੀਰੇ ਉੱਥੇ, ਪੈਸਾ ਤਾਂ ਦੂਰ ਦੀ ਗੱਲ ਹੈ ਮੰਗਣਾ, ਠੀਕ ਹੈ, ਵੀ ਇਹ ਸਰਕਾਰ ਦੇ ਨਾਲ ਸਾਨੂੰ ਇੰਨਾ ਫਰਕ ਮਿਲਿਆ ਵੀ ਸਾਡੇ ਤੋਂ ਇੱਕ ਕਿਸੇ ਨੇ ਚਾਹ ਦਾ ਕੱਪ ਵੀ ਨਹੀਂ ਪੀਤਾ, ਆਪ ਸਾਰਾ ਕੁਛ ਉਹਨਾਂ ਨੇ ਆਪਦੇ ਹੱਥੀਂ ਸਾਡਾ ਫੁੱਲ ਐਂਡ ਫਾਈਨਲ ਕਰਕੇ ਸਾਨੂੰ ਅੱਜ ਨੌਕਰੀ ਦੇ ਕਾਬਿਲ ਕੀਤੇ।
ਤਾਂ ਪੂਰੀ ਖੁਸ਼ੀ ਹੈ ਬਾਈ ਨੂੰ।
ਬਹੁਤ ਖੁਸ਼ੀ ਹੈ, ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਰਕਾਰ ਦਾ ਜੀ।
ਸਹੀ ਹੈ, ਤਾਂ ਸਰਕਾਰ ਦੀ ਸ਼ਲਾਘਾ ਵੀ ਹੁੰਦੀ ਹੈ, ਤਾਂ ਦੱਸਦੀ ਹੈ ਕਿਉਂਕਿ ਲਗਾਤਾਰ ਸਰਕਾਰ ਦੇ ਵੱਲੋਂ ਨੌਜਵਾਨਾਂ ਨੂੰ ਰੁਜ਼ਗਾਰ ਨਾਲ ਜੋੜਿਆ ਜਾ ਰਿਹਾ, ਤਾਂ ਜਿਸ ਦੇ ਚੱਲਦਿਆਂ ਇੱਕ ਆਮ ਕਿਸਾਨ ਨੂੰ ਜਿਹੜੀ ਰੁਜ਼ਗਾਰ ਦਿੱਤਾ, ਤਾਂ ਇੱਕ ਕਿੱਲੇ ਜ਼ਮੀਨ ਹੈ, ਪਰਿਵਾਰ ਦੇ ਹਾਲਾਤ ਤਾਂ ਬਾਈ ਨੇ ਦੱਸੇ ਨੇ। ਤਾਂ ਅਸੀਂ ਕਹਿ ਸਕਦੇ ਹਾਂ ਕਿ ਸਰਕਾਰ ਦੇ ਵੱਲੋਂ ਹਰ ਇੱਕ ਇਨਸਾਨ ਨੂੰ ਮੌਕਾ ਦਿੱਤਾ ਜਾਂਦਾ ਤਾਂ ਤਾਂ ਕਿ ਅਗਲਾ ਆਪਣੀ ਮਿਹਨਤ ਦੇ ਨਾਲ ਇੱਕ ਚੰਗਾ ਮੁਕਾਮ ਹੈ ਜਿਹੜਾ ਹਾਸਲ ਕਰ ਸਕੇ। scroll punjab ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ।